ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਅਸੀਂ ਆਏ ਸੀ ਨੈਣਾ ਦੇਵੀ ਮਾਤਾ ਦੇ ਤੇ ਗੋਪਾ ਬਾਈ ਕਰਦਾ ਡਰਾਈਵਿੰਗ।
ਸਹੀ ਹੈ, ਸਹੀ ਹੈ। ਤੇ
ਨਾਲ ਜਸਕਰਨ ਆ, ਬੂਰਾ, ਗੋਗੀ ਦਿਖਾਣਾ ਦਾ। ਬੂਰਾ ਚੰਗੀ ਤਰ੍ਹਾਂ ਦਿਸਿਆ ਨਹੀਂ ਭਾਈ, ਬਾਬਾ ਡਬਲਾਂ ਤੂੰ। ਹਾਂ, ਹੁਣ ਦਿਸ ਗਿਆ। ਤੇ ਗੋਪਾ ਕਰ ਰਿਹਾ ਡਰਾਈਵਰੀ, ਪਹਿਲੀ ਵਾਰ ਆਇਆ ਪਹਾੜੀਆਂ ਤੇ ਗੱਡੀ ਲੈ ਕੇ ਬਾਈ।
ਕਹਿੰਦਾ ਡਰ ਬਹੁਤ ਲੱਗਦਾ।
ਕਹਿੰਦਾ ਡਰ ਬਹੁਤ ਲੱਗਦਾ, ਕਹਿੰਦਾ ਪੰਗਾ ਲੈ ਲਿਆ।
ਕਹਿੰਦਾ ਚੜਾਈ ਦੇਖ ਕੇ ਕਹਿੰਦਾ ਹਾਏ।
ਕਹਿੰਦਾ ਮੈਨੂੰ ਪਿੰਡ ਕਹਿੰਦੇ ਹੁੰਦੇ ਸੀ ਵੀ ਨੈਣਾ ਦੇਵੀ ਜਾਣਾ, ਕਹਿੰਦਾ ਮੈਂ ਕਹਿੰਦਾ ਸੀ ਕਿਹੜੀ ਪਹਾੜੀ ਆ ਗੋਪੇ? ਆਈ ਆ ਗੱਲ, ਅੱਜ ਕੀ ਹੋ ਗਿਆ?
ਹਲਕ ਚ।
ਤੇ ਚਲੋ ਦਿਖਾਉਂਦੇ ਆ ਤੁਹਾਨੂੰ ਨੈਣਾ ਦੇਵੀ ਦੇ ਮੋੜ, ਜਿਹੜਿਆਂ ਤੋਂ ਗੋਪਾ ਡਰਿਆ। ਆਹ ਦੇਖੋ, ਕੂਹਣੀ ਮੋੜ ਬਾਹਲੇ ਭੈੜੇ ਆ। ਆ ਜਦੋਂ ਗੱਡੀ ਚੜ੍ਹੀ ਜਾਂਦਾ ਬਾਬਾ, ਸਾਨੂੰ ਹੀ ਪਤਾ ਜਾਂ ਗੱਡੀ ਨੂੰ ਪਤਾ।
ਜਾਂ ਗੋਪੇ ਨੂੰ ਪਤਾ।
ਜਾਂ ਗੋਪੇ ਨੂੰ
ਪਤਾ, ਚਲਾਉਂਦਾ ਸੀਗਾ।
ਕੋਈ ਜੈ ਮਾਤਾ ਦੀ ਕਹਿੰਦਾ ਸੀ, ਕੋਈ ਵਾਹਿਗੁਰੂ ਵਾਹਿਗੁਰੂ ਕਹਿੰਦਾ ਸੀ, ਪਰ ਚੜ੍ਹੇ ਹੋਏ ਬਾਬੇ।
ਪਹਾੜੀ ਦਾ ਵਿਊ ਦਿਖਾ ਮਾੜਾ ਜਿਹਾ।
ਦੇਖੋ ਪਹਾੜੀਆਂ ਦਾ ਵਿਊ ਕਿੰਨਾ ਸੋਹਣਾ, ਬੱਦਲ ਥੱਲੇ ਫਿਰਦੇ ਆ ਤੇ ਪਹਾੜ ਤਾਂਹ ਫਿਰਦੇ ਆ, ਬੜੇ ਉੱਚੇ ਹਨਾ ਪਹਾੜ ਆ ਯਾਰ ਇਹ ਤਾਂ।
ਬੰਦੇ ਠੰਡ ਵੀ ਮੰਨ ਰਹੇ ਸੀ, ਉਹ ਵੀ ਦੱਸ ਦੇ।
ਹਾਂ, ਲੈ ਤਾਂ ਇੰਨੀ ਗਰਮੀ ਚੋਂ ਆਏ ਆ, ਜਸਕਰਨ ਵਰਗੇ ਠੰਡ ਮੰਨੀ ਜਾਣ, ਗੋਗੀ ਕਹਿੰਦਾ ਮੈਨੂੰ ਰਜਾਈ ਲਿਆ ਕੇ ਦੋ ਲੈ। ਤਿੰਨ ਕੰਬਲ ਸੀ, ਤਿੰਨੇ ਦੇ ਤਿੰਨੇ ਕੰਬਲ ਇਹਨੇ ਜੋੜ ਕੇ ਪਿਆ ਫੇਰ।
ਉਹ ਰਹਿ ਗਿਆ ਮੰਦਰ ਤੇ, ਉੱਥੋਂ ਆਏ ਆਪਾਂ ਦੇ
ਹਾਂ, ਉਹ ਉੱਪਰ ਤੋਂ ਆਏ ਆ।
ਹਾਂ, ਉਹ ਡੀਸੀ ਤੇ ਆ ਓਏ। ਤਾਂ ਹੀ ਉਹ ਕਹਿੰਦੇ ਬਾਹਰਲੇ ਪਏ ਨਾ ਮਾਹੌਲ ਸੀ।
ਹਾਂ। ਲਓ ਵੀ ਭਗਤੋ, ਜਿਨ੍ਹਾਂ ਨੇ ਆਉਣਾ, ਬਹੁਤ ਵਧੀਆ ਰਾਹ ਬਣ ਕੇ, ਬਿਲਕੁਲ ਮੰਦਿਰ ਦੇ ਕੋਲੇ ਸੜਕ ਜਾਣ ਲੱਗ ਗਈ। ਸਿਰਫ 10-15 ਪੌੜੀਆਂ ਹੀ ਜਾਣਾ ਪੈਂਦਾ ਤਾਂ ਜਮਾਂ ਮੰਦਿਰ ਦੇ ਕੋਲੇ ਸੜਕ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੋਣਾ। ਜਿਵੇਂ ਪਹਿਲਾਂ ਕੌਲਾਂ ਦੇ ਟੋਭੇ ਕੋਲੇ ਆਪਣੀ ਮਸ਼ੀਨਰੀ ਖੜਾ ਕੇ ਤੁਸੀਂ ਆ ਜਾਂਦੇ ਸੀ, ਹੁਣ ਗੱਡੀਆਂ ਸਿੱਧੀਆਂ ਖਿੱਚੀ ਆਓ ਤਾਂ ਪਾਰਕਿੰਗ ਦਾ ਬਹੁਤ ਪ੍ਰਬੰਧ ਆ, ਪਰ ਸਾਉਣ 'ਚ ਤਾਂ ਇਕੱਠ ਬਹੁਤ ਹੋਣ ਕਰਕੇ ਤਾਂ ਪਾਰਕਿੰਗਾਂ ਫੁੱਲ ਹੋ ਜਾਂਦੀਆਂ। ਤੇ
ਆਹ ਦਿਨਾਂ ਦੇ ਵਿੱਚ ਵਧੀਆ।
ਆਹ ਦਿਨਾਂ ਦੇ ਵਿੱਚ ਜਿਨ੍ਹਾਂ ਭਗਤਾਂ ਨੇ ਆਉਣਾ ਆ ਸਕਦੇ ਆ।
ਪੌੜੀਆਂ ਹੀ ਨੇ।
ਲੋ ਵੀ ਗੋਗੀ ਦਿਖਾਣ ਲੱਗ ਗਿਆ ਫੋਟੋਆਂ ਖਿੱਚਣ ਗੋਪੇ ਵਰਗਿਆਂ ਦੀਆਂ, ਜਸਕਰਨ ਤੇ ਪੂਰਾ ਕਹਿੰਦਾ ਭਾਈ ਸਾਡੀਆਂ ਫੋਟੋਆਂ ਖਿੱਚ।
ਚਲ ਆ ਜਾਓ, ਖੜੋ ਯਾਰ।
ਇਕੱਠੇ ਹੋ ਕੇ ਖਿਚਾ ਲਓ ਭਾਈ, ਇਕੱਠੇ ਹੋ ਕੇ।
ਮਾਤਾ ਦੇ ਪੁੱਤਰੋ।
ਮਾਤਾ ਦੇ ਪੁੱਤਰੋ। ਤਕੜੇ ਸਟਾਈਲ ਬਣਾ ਰਹੇ ਆ ਗੱਚੀ ਵਰਗੇ, ਦੇਖੋ ਜੀ, ਬਹੁਤ ਤਕੜੇ ਸਟਾਈਲ ਚ ਕਰ ਰਹੇ ਆ।
ਓਏ, ਮੋਢੇ ਤੇ ਹੱਥ ਰੱਖ, ਮੋਢੇ ਤੇ ਹੱਥ ਰੱਖ ਆਪਣੀ ਨਾਲ ਤੇ ਦੇਖਿਆ ਕਰ। ਐ ਰੱਖ ਲੈਂਦਾ।
ਆਪਣੇ ਆਪਣੇ ਮੋਢੇ ਤੇ ਹੱਥ ਰੱਖੋ।
ਆਏ ਓਏ।
ਓਏ, ਇੱਕ ਦੂਜੇ ਦੇ ਧਰ ਲਓ ਓਏ, ਆਪਦੇ ਨਾ ਧਰੋ।
ਸਾਰੇ ਦੇਖ ਰਹੇ ਆ ਪਹਾੜ। ਇੱਕ ਆ ਬੈਠਾ, ਕਹਿੰਦਾ ਮੇਰਾ ਏਦਾਂ ਪੋਜ਼ ਬਣਾਇਆ, ਕਹਿੰਦਾ ਮੇਰੀ ਏਦਾਂ ਫੋਟੋ ਖਿੱਚੋ। ਮੈਂ ਕਿਹਾ ਇੱਥੇ ਫੋਟੋ ਖਿੱਚ ਦਿੰਦੇ।
ਮੇਰਾ ਪੋਜ਼ ਬਣਾ ਬਜਰੀ ਤੇ ਬਹਿ ਕੇ, ਬਹੁਤ ਸੋਹਣਾ ਪੋਜ਼ ਬਣ ਗਿਆ। ਗੋਪੇ, ਉਹ ਸਟਾਈਲ ਮਾਰ ਉਹ ਜਿਹੜਾ ਤੂੰ ਉਦੋਂ ਕਹਿੰਦਾ ਸੀ। ਕਰੀ ਉਹ ਸਟਾਈਲ ਬਾਈ।
ਹਾਂ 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 ਹਾਂ, ਬੋਲ। ਆ ਲੈ ਬੂਰੇ ਅੱਗੇ ਉਧਰ ਗੱਲਾਂ ਕਰ ਰਹੇ ਆ ਜਾਨਵਰਾਂ ਦੇ ਨਾਲ। ਕਹਿੰਦੀ ਸਮਝੀ ਤੁਹਾਡੀ ਗੱਲ, ਪਰ ਤੁਹਾਡੀ ਤਾਂ ਸਮਝ ਲੈਣਗੇ ਬਾਂਦਰ ਹਨਾ ਫਿਰਦੇ।
ਉਹ ਕਹਿੰਦੇ ਲੰਘ ਜੋ, ਲੰਘ ਜੋ, ਓਏ ਕਿਤੇ ਇੱਧਰ
ਉਹ ਕਹਿੰਦਾ ਲੰਘ ਜਾ, ਲੰਘ ਜਾ।
ਹਾਂ, ਮੈਂ ਕੀਪੇ ਨੂੰ ਪੁੱਛਿਆ, ਮੈਂ ਪਹਾੜ ਕਿੱਡੇ ਕਿੱਡੇ ਸੀ?
ਕੋਈ ਨਹੀਂ ਲੱਗਾ ਹੋਟਲ, ਲੰਘ ਜਾ, ਲੰਘ ਜਾ।
ਕੀਪਾ ਕਹਿੰਦਾ ਐਡੇ ਐਡੇ ਪਹਾੜ।
ਉਹ ਬਾਲੇ ਵੱਡੇ ਆ ਤੇ ਚਾਰੀ ਦੋਸਤ ਪਾਰ ਰਹੇ ਆ। ਹਾਂਜੀ, ਆਪਾਂ ਪਹੁੰਚ ਗਏ ਹੁਣ ਨੰਗਲ। ਤੁਹਾਨੂੰ ਦਿਖਾਉਨੇ ਆ ਨੰਗਲ ਡੈਮ, ਜਿੱਥੋਂ ਪਾਣੀ ਚੱਲਦਾ ਹੈਗਾ। ਨੰਗਲ ਡੈਮ ਪਹਿਲੀ ਵਾਰ, ਅਸੀਂ ਵੀ ਪਹਿਲੀ ਵਾਰ ਦੇਖਣ ਚੱਲੇ ਆ ਤੇ ਤੁਹਾਨੂੰ ਵੀ ਦਿਖਾਉਨੇ ਆ ਕੀ ਮਾਹੌਲ ਆ ਉੱਥੋਂ। ਆ ਨੰਗਲ ਸ਼ਹਿਰ ਵਸਿਆ ਵਾ ਆਸੇ ਪਾਸੇ, ਬਹੁਤ ਸੋਹਣਾ ਹੈਗਾ। ਤੇ ਮੈਂ ਕਹਿੰਦਾ ਯਾਰ ਅਸੀਂ ਇੱਕ ਚੀਜ਼ ਇੱਥੇ ਹੋਰ ਦੇਖੀ ਆ, ਕੋਈ ਘਰ ਤੇ ਏਸੀ ਨਹੀਂ ਲੱਗਿਆ ਵਾ, ਕਿਉਂਕਿ ਦਰਖਤ ਹੀ ਇੰਨੇ ਆ, ਇੰਨਾ ਠੰਡਾ ਮਾਹੌਲ ਆ ਇੱਥੇ, ਬਹੁਤ ਨਜ਼ਾਰਾ ਆਉਂਦਾ ਯਾਰ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਡੈਮ ਜਾ ਕੇ ਅੱਗੇ।
ਹਾਂਜੀ, ਜਦੋਂ ਤੁਸੀਂ ਨੰਗਲ ਡੈਮ ਦੇਖਣ ਆਓਗੇ, ਭਾਖੜਾ ਡੈਮ ਵੀ ਜਿਹਨੂੰ ਕਹਿ ਦਿੰਦੇ ਆ, ਆਹ ਜਿੱਥੇ ਬੋਰਡ ਲੱਗਿਆ ਹੋਇਆ ਨਾ, ਇਹਦੇ ਇਧਰਲੀ ਸਾਈਡ ਇੱਕ ਦਫ਼ਤਰ ਆ, ਉੱਥੇ ਤੁਸੀਂ ਆਹ ਵਾਲਾ ਪਾਸ ਬਣਾ ਲੈਣਾ। ਇਹਦੇ ਵਾਸਤੇ ਕੁਝ ਨਹੀਂ ਚਾਹੀਦਾ, ਇਕੱਲਾ ਆਧਾਰ ਕਾਰਡ ਚਾਹੀਦਾ, ਕਿੰਨੇ ਮੈਂਬਰ ਆ, ਕਿਹੜੀ ਗੱਡੀ ਆ, ਜਮਾਂ ਪਾਸ ਫ੍ਰੀ ਬਣਦਾ। ਇਹ ਜ਼ਰੂਰ ਬਣਾ ਲਿਓ, ਕਿਉਂਕਿ ਇਸ ਤੋਂ ਬਿਨਾਂ ਗੱਡੀ ਅੱਗੇ ਨਹੀਂ ਜਾਣ ਦਿੰਦੇ। ਉੱਥੇ ਦੋ ਵਾਰੀ ਚੈਕਿੰਗ ਹੁੰਦੀ ਹੈਗੀ। ਆਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਜੀ, ਇਹ ਆ ਭਾਖੜਾ ਡੈਮ। ਇੱਥੇ ਕੁਛ ਨਹੀਂ ਹੈਗਾ, ਊਂ ਤਾਂ ਵੈਸੇ ਇਕੱਲਾ ਆ ਬੰਨ ਜਿਹਾ ਲੱਗਿਆ ਵਾ, ਹੋਰ ਤਾਂ ਸਾਨੂੰ ਕੁਛ ਦਿਸਿਆ ਨਹੀਂ। ਇਹ ਵੀ ਅਰਜਨ ਢਿੱਲੋਂ ਵਰਗਾ ਲੱਗੀ ਜਾਂਦਾ ਹਨਾ, ਹਨਾ ਕੀਪੇ?
ਹਾਂ, ਉਹ ਅਰਜਨ ਢਿੱਲੋਂ ਨਹੀਂ ਕਹਿੰਦਾ ਹੁੰਦਾ ਭਦੌੜ ਵਾਲਾ ਭਾਖੜਾ ਦੇ ਬੰਨ ਵਰਗਾ। ਦਿਖਾ ਦੇ ਭਾਖੜਾ ਦਾ ਬੰਨ, ਜੜੇ ਪਏ ਉਹਦਾ ਕੋਕੇ।
ਹਾਂ ਜਮਾ ਜੀ ਜਮਾ। ਨੇੜੋਂ ਫੋਟੋਗ੍ਰਾਫੀ ਅਲਾਉਡ ਨਹੀਂ ਹੈਗੀ, ਫਿਰ ਆਪਾਂ ਵੀ ਕਾਹਨੂੰ ਪ੍ਰਾਈਵੇਸੀ ਲੀਕ ਕਰਨੀ ਆਪਣੇ ਦੇਸ਼ ਦੀ, ਤਾਂ ਕਰਕੇ ਅਸੀਂ ਆਖਿਆ ਇੱਥੇ ਹੀ ਬਣਾ ਲਓ।
ਬਿਲਕੁਲ ਬਿਲਕੁਲ। ਉਹ ਉੱਚਾ ਪਹਾੜ ਦਿਖਾ ਦੇ ਇੱਧਰ।
ਅੱਗੇ ਵੀ ਤੁਹਾਨੂੰ ਦਿਖਾਉਣੇ ਆ ਵੀ ਜੇ ਕੁਝ ਹੋਇਆ ਘੁੰਮਣ ਵਾਲਾ ਤਾਂ ਆ ਸਕਦੇ ਹੋ, ਨਹੀਂ ਤਾਂ ਵੀਰੇ ਜਦੋਂ ਥੋੜ੍ਹੀ ਜਿਹੀ ਵਾਟ ਤੁਸੀਂ ਅੱਗੇ ਆਓਗੇ ਨਾ, ਉਹ ਤੁਹਾਨੂੰ ਆਹ ਵਿਊ ਦੇਖਣ ਨੂੰ ਮਿਲਣਗੇ। ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਗੋਗੀ ਆਦਾ ਯਾਰ ਨਜ਼ਾਰਾ, ਆਨੰਦ ਹੀ ਆਏ ਪਏ ਆ ਬਾਬਾ ਜੋਨੀ ਵਾਂਗੂ। ਆਹ ਤਾਂ ਆਨੰਦ ਹੀ ਲਈ ਜਾਂਦੇ ਆ ਆਪਾਂ, ਹੈਂ।
ਹਾਂ ਹਾਂ, ਆਹ ਵਿਊ ਦੇਖਣ ਨੂੰ ਮਿਲੂਗਾ।
ਆਨੰਦ ਆਈ ਜਾਂਦੇ ਆ, ਆਨੰਦ ਜਾਈ ਜਾਂਦੇ ਆ।
ਜਿਹੜੇ ਬੰਦੇ ਹਨਾ ਪਹਾੜਾਂ 'ਚ ਬਿਊਟੀ ਦੇਖਣਾ ਚਾਹੁੰਦੇ ਆ ਪਹਾੜਾਂ ਦੀ, ਬਾਬੇ ਉਹਨਾਂ ਵਾਸਤੇ ਆਹ ਪਲੇਸ ਘੈਂਟ ਆ, ਪੂਰੀ ਸ਼ਾਂਤੀ ਆ ਪੂਰੀ ਇੱਥੇ, ਕੋਈ ਸ਼ੋਰ ਨਹੀਂ, ਕੋਈ ਉਹ ਨਹੀਂ, ਸਿਰਫ ਸ਼ਾਂਤੀ।
ਜੇ ਸਾਨੂੰ ਕਿਸ਼ਤੀ ਮਿਲ ਗਈ, ਅਸੀਂ ਕਿਸ਼ਤੀ ਤੇ ਵੀ ਤੁਹਾਨੂੰ ਦਿਖਾਉਨੇ ਆ।
ਇੱਧਰਲੇ ਆ ਅੱਗੇ ਜਾ ਕੇ ਹਨਾ ਆਪਾਂ ਬੋਟਿੰਗ ਵਗੈਰਾ ਕਰ ਸਕਦੇ ਆ, ਰੈਂਟ ਤੇ ਲੈ ਸਕਦੇ ਆ।
ਹਾਂ ਦੇਖਦੇ ਆ, ਕਿਉਂਕਿ ਅਸੀਂ ਸਵੇਰੇ ਸਵੇਰੇ ਜ਼ਿਆਦਾ ਆ ਗਏ, ਮੇਰੇ ਹਿਸਾਬ ਨਾਲ 8:30 9 ਦਾ ਟਾਈਮ ਆ ਹਲੇ।
9 ਵਜੇ
ਤੇ ਆ ਦੇਖਦੇ ਆ ਅੱਗੇ ਜਾ ਕੇ, ਬਾਈ ਕਹਿੰਦਾ ਹੈਗਾ ਵੀ ਬੋਟਿੰਗ।
ਆ ਗੋਗੀ ਆ।
ਹਾਂ ਲਓ ਜੀ, ਆਹ ਉੱਪਰਲੀ ਜਗ੍ਹਾ ਆ ਗਈ। ਇਧਰੋਂ ਥੱਲੇ ਨੂੰ ਆਉਂਗੇ ਜਦੋਂ ਤੁਸੀਂ, ਆਹ ਕਿਸ਼ਤੀਆਂ ਖੜੀਆਂ, ਇੱਥੇ ਤੁਸੀਂ ਬੋਟਿੰਗ ਵਗੈਰਾ ਕਰ ਸਕਦੇ ਆ। ਇੱਧਰ ਆ ਵਿਊ ਦੇਖ ਸਕਦੇ ਹੋ ਸਾਰਾ।
ਗੋਪੇ
ਵੀਰ ਬਣੇ ਰੁੜ ਨਾ ਜਾਇਓ ਇੱਥੋਂ ਹਨਾ, ਧਿਆਨ
ਹੋਰ ਮੈਂ ਤਾਂ ਆਪ
ਹਾਂ ਕੋਈ ਨਾ,
ਨਾਲ ਜਾਇਓ ਵੀਰ ਬਣੇ ਆਹ ਪੱਥਰਾਂ ਦੇ ਵਿੱਚ ਦੀ।
ਝਾਕਾ ਖੜਾ ਵੇਖਿਆ ਨਹੀਂ ਤਿਲਕੇ ਇਹ। ਕਈ ਸਾਲਾਂ ਤੋਂ ਮਿਲਾਂਗੇ ਆਪਾਂ।
ਚੱਪਲ ਚੁੱਪਲੀਆਂ ਤੋੜ ਲੈ।
ਇਸ ਜਨਮ 'ਚ ਹੀ ਨਹੀਂ ਮਿਲਿਆ ਜਾਣਾ ਫਿਰ।
ਕਿਤੇ ਵੀ ਨਹੀਂ ਮਿਲਿਆ ਜਾਣਾ।
ਹਾਂ, ਵਿਊ ਦੇਖ ਸਕਦੇ ਹੋ ਤੁਸੀਂ, ਘੈਂਟ ਆ, ਆਨੰਦ ਆਈ ਜਾਂਦੇ ਨੇ, ਆਨੰਦ ਜਾਈ ਜਾਂਦੇ ਨੇ। ਕੀਪੇ ਨੂੰ ਥੋੜ੍ਹਾ ਜਿਹਾ ਜ਼ਿਆਦਾ ਆਨੰਦ ਆਉਂਦੇ ਨੇ, ਕਿਉਂਕਿ ਜੋਨੀ ਬਾਬੇ ਦੀਆਂ ਵੀਡੀਓ ਦੇਖ ਕੇ ਪਿਆ ਸੀ ਰਾਤ ਇਹ।
ਗਾਹਾਂ ਆਪਾਂ ਰੇਟ ਰੂਟ ਪੁੱਛਦੇ ਆ ਵੀ ਕੀ ਰੇਟ ਲੈਂਦੇ ਹੈਗੇ ਸਵਾਰੀ ਦਾ ਕਿਸ਼ਤੀਆਂ ਵਾਲਿਆਂ ਤੋਂ।
ਯਾਰ ਕਿਹੜਾ ਸ਼ਰਤ ਲੱਗੀ ਸੀ 5-500 ਰੁਪਏ ਦੀ। ਇਹ ਕਹਿੰਦਾ ਮੈਂ ਇਹਦੇ ਚ ਨਹਾ ਕੇ ਦਿਖਾਊਂਗਾ। ਉਹ ਤਾਂ ਕਹਿੰਦਾ ਸੀ ਮੈਂ ਭਾਖੜਾ ਨਹਿਰ ਤੇ ਛਾਲ ਮਾਰੂ।
ਹਾਂ ਹਾਂ
ਬਾਈ ਨਾਲ ਲੈਨੇ ਇੱਥੋਂ ਇੱਥੋਂ ਉਧਰ ਨੂੰ ਪਾਰ ਕਰ ਦਾਂਗੇ।
ਮੈਂ ਕਿਹਾ ਚੱਲ ਵੀ ਇਹਦੇ ਚ ਦੇਖਦੇ ਆ ਇਹਨਾਂ ਦਾ ਕੀ ਬਣਦਾ। ਇਹ ਕਹਿੰਦਾ ਵੀ ਇੱਧਰੋਂ ਹੋ ਉੱਧਰ ਜਾਣਾਗਾ।
ਹਾਂ,
ਠੀਕ ਆ, ਆਜੋ ਦੇਖਦੇ ਆ ਥੱਲੇ ਜਾ ਕੇ।
ਬਸ ਠੀਕ ਆ।
ਹਾਂਜੀ, ਆਪਾਂ ਚੱਲੇ ਹੁਣ ਕਿਸ਼ਤੀ 'ਚ ਤੇ ਗੋਪੇ ਵਰਗੇ ਡਰੇ ਵੀ ਆ ਫੁੱਲ।
ਸਰੋਵਰ ਤੇ ਚੱਲੇ ਆ।
ਹਾਂ,
ਕਿਹੜਾ ਸਰੋਵਰ ਆ ਪੀਪੇ ਇਹ?
ਸੇਫ ਆ ਨਾ ਪੂਰੀਆਂ?
ਬਿਲਕੁਲ ਸੇਫ ਹੈ ਜੀ, ਲਾਈਫ ਜੈਕਟਾਂ ਪਈਆਂ ਜੀ।
ਇਹਦਾ ਵਿਚਾਲੇ ਜਾ,
ਕੋਈ ਨਹੀਂ, ਡਰਨਾ ਜਸਕਰਨ ਕਮਨ ਬੇਬੀ।
ਯਾਰ ਮੈਂ ਪਹਿਲਾਂ ਮੈਨੂੰ ਤਾਂ ਡਰ ਜਿਹਾ ਲੱਗਦਾ ਮੈਨੂੰ।
ਪੀਪੇ ਓਏ, ਕਿਹੜਾ ਸਰੋਵਰ ਆ ਇਹ?
15 ਮਿੰਟ ਚੱਲਿਆ ਵੈ।
ਹਾਂ,
ਇਹਦਾ ਵਿਚਾਲੇ ਜਾ ਕੇ ਦੇਖਦੇ ਆ ਕਿਹੜਾ।
ਚਲੋ ਵੀ ਕਿਸ਼ਤੀ 'ਚ ਬਹਿ ਗਏ ਤੇ ਆਪਾਂ ਵੀ ਬਹਿੰਦੇ ਆ।
ਗੋਪੇ ਮੈਨੂੰ ਇੱਥੇ ਲੀਕ ਲੱਗਦੀ ਆ ਕਿ ਬਾਬਾ ਮੈਂ ਦੂਜੀ ਚ ਬੈਠੇ ਇਹਦੇ ਚ ਨਹੀਂ ਬਹਿਣਾ ਸੀਗਾ।
ਬਾਬੇ ਜਨਰੇਟਰ ਤੇਰਾ ਵਾ ਹਨਾ ਦੂਜਾ ਯਾਰ, ਉਹ ਟਰੈਕਟਰ ਵਾਲਾ ਲੱਗਦਾ, ਉਹ ਟਰੈਕਟਰ ਵਾਲਾ ਓਏ, ਆਹ ਤੇ ਫੋੜ ਦਾ ਓਏ।
ਓਏ ਮੈਨੂੰ ਤਾਂ ਲੀਕ ਲੱਗਦੀ ਆ, ਪਾਣੀ ਫਿਰਦਾ ਗੋਪੇ।
ਓਏ ਇੰਨਾ ਤੈਨੂੰ ਪਿਆਰ ਕਰਾਂ, ਇੰਨਾ ਤੈਨੂੰ ਬਲਕਾਰ ਸਿੱਧੂ ਨੂੰ ਬਣਾਉਣੇ ਆ।
ਹਾਂ
ਇੰਨਾ ਤੈਨੂੰ ਪਿਆਰ ਕਰਾਂ।
ਆ ਫੜ। ਸੇਫ ਆ ਨਾ ਪੂਰੀ ਬਾਈ?
ਹਾਂ, ਦੇਖ ਸਕਦੇ ਹੋ ਵਿਊ, ਕਿਆ ਬਾਤ ਹੈ ਜੀ।
ਓਏ ਬਾਈ ਯਾਰ ਮੈਂ ਤਾਂ ਸਾਲਾ ਨਿੱਤ ਦੇ
ਆਹ ਮੁੰਡੇ ਕਹਿੰਦੇ ਸਾਡਾ ਟਾਈਟੈਨਿਕ ਵਾਲਾ ਪੋਜ ਬਣਾਓ, ਮੈਂ ਬੈਠਾ ਤਾਂ ਕਿਸ਼ਤੀ ਤੇ ਆ 70 ਰੁਪਏ ਵਾਲੀ ਤੇ।
ਬਾਈ ਮੈਂ ਬਣਾ ਲੈਣਾ ਇੰਨਾ ਤੈਨੂੰ ਪਿਆਰ ਕਰਾਂ।
ਆਹ ਚੋਬਰ ਇਹਨਾਂ ਨੇ ਫੋਟੋਆਂ ਖਿੱਚਣ ਤੇ ਹੋਇਆ ਫਿਰਦਾ, ਬਾਈ ਚਾਟ ਤੇ ਲੱਗਿਆ ਪਿਆ।
ਓਏ
ਆਹ ਪ੍ਰਧਾਨ ਸਾਹਿਬ ਪਹਿਲਾਂ ਡਰੇ ਡਰੇ ਬੈਠੇ ਸੀਗੇ, ਹੁਣ ਵੀ ਡਰੇ ਪਈ ਆ।
ਬਾਈ ਡਰ ਲੱਗਦਾ ਕਿਹੜਾ ਸੀ ਉਹ? ਵੀਰੇ 1700 ਫੁੱਟ ਥੱਲੇ ਜਾ
ਆਹ ਵਿਊ ਦੇਖੋ ਜੀ, ਕਿਆ ਬਾਤ ਹੈ ਜੀ। ਆਹਾ, ਇੱਧਰ ਨੂੰ ਆਇਆ ਕਰੋ ਯਾਰ। ਨਾਲੇ ਬਾਬਿਓ
ਗੋਗੀ ਬਾਬਾ ਜਿਵੇਂ ਜਿਵੇਂ ਵਿੱਚ ਨੂੰ ਜਾਈ ਜਾਂਦੇ ਆ, ਗੋਪਾ ਬਾਈ ਕਹਿੰਦਾ ਤੜ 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 ਜਿਵੇਂ ਪੀਟਰ ਜਿਹਾ ਨਹੀਂ ਜਾਂਦਾ।
ਧੜਕਣ।
ਉਹ ਵੀਰੇ ਕਿਨਾਰੇ ਕਿਨਾਰੇ ਰੱਖੀ ਨੇ।
ਕਿਨਾਰੇ ਕਿਨਾਰੇ ਰੱਖ ਕਹਿੰਦਾ ਡਰ ਲੱਗਦਾ ਵਿਚਾਰਾ ਇੱਧਰ ਨੂੰ ਬੈਠਾ ਬਾਈ।
ਕੋਈ ਨਹੀਂ, ਡਰਨਾ ਡਰਨਾ।
ਉਹ ਟੂਬ ਵੀ ਹੈਗੀ ਆ, ਉਹ ਸੀ
ਹੈਂ
ਹਾਂ ਟੂ
ਸੇਫਟੀ ਹੈਗੀ ਆ ਬੈਕ।
ਬਾਈ
ਜਾਂ ਸਾਨੂੰ ਵੀ ਲੈ ਚੱਕਣ ਦੇ।
ਇਹ
ਹੋ ਗਿਆ ਯਾਰ, ਹੋ ਗਿਆ, ਹੋ ਗਿਆ।
ਪੂਰੇ ਟਾਈਮ ਜ਼ਿਆਦਾ ਨਹੀਂ ਲੱਗਣਾ ਬਾਈ, ਫਿਰ ਤੇਰੇ ਚ ਭਾਰ ਬਾਹਰ ਹੈਗਾ। ਤੂੰ ਇੱਕ ਤਾਂ ਬੈਠ ਜੇ ਜਾ ਵਿਚਾਲੇ ਜੇ
ਹਾਂ,
ਆਏ
ਕੀ ਹੋ ਗਿਆ?
ਨਿਕਲ ਆੜਾ ਪੈਣ ਫਿਰਦੀ ਆ ਬਾਬਾ।
ਕਿੱਥੇ ਨਿਕਲ ਗਿਆ ਤੇਰਾ ਦਿਲ? ਪਾਣੀ 'ਚ ਡਿੱਗੂ ਦਿਲ ਤੇਰਾ, ਕਿੱਥੇ ਨਹੀਂ ਜਾਂਦਾ।
ਉਹ ਮੋੜਨਾ ਵੀ ਕਹੇ, ਓਏ ਮੋੜਨਾ ਨੂੰ ਕਹੇ।
ਬਾਬੇ ਭਾਖੜਾ ਦਾ ਪਾਣੀ ਹੈਗਾ, ਨੀਲਾ ਨੀਲਾ ਪਾਣੀ ਆ, ਦੇਖੋ ਬਹੁਤ ਸਾਫ ਸਮੁੰਦਰ ਵਾਲਾ।
ਅੱਗੇ ਤੇ ਨਜ਼ਾਰਾ ਬੈਠੇ ਇਹਦੇ ਠੀਕ ਨਹੀਂ ਆਏ ਖੜੇ ਸੀਗੇ ਆ ਪਾਣੀ ਦੀ ਢਾਂਕੇ ਦੀ ਸੀਗੀ ਬੋਤਲ ਆ। ਲਓ ਵੀ ਮੁੰਡੇ ਬੈਠੇ ਆ ਕਿਸ਼ਤੀ ਦੇ ਵਿੱਚ, ਭਾਖੜਾ ਡੈਮ ਦੇ ਵਿੱਚ ਘੁੰਮ ਰਹੇ ਆ।
ਲਾ ਦੇ ਗਾਣਾ ਕੋਈ।
ਕਿਹੜਾ ਲਾ ਕੇ ਦੱਸੋ?
ਓਏ ਪਾਣੀ ਦੇ।
ਮੁੰਡੇ ਦੇਖੀ ਅਨੰਦਪੁਰ ਸਾਹਿਬ ਨੂੰ ਜਾਣ ਨੂੰ ਆਏ ਸੀਗੇ, ਰਾਹ 'ਚ ਖੰਜੂਰਾਂ ਦੇਖ ਲੀਆਂ। ਆਹ ਦੇਖ ਲਓ ਕੰਮ ਇਹਨਾਂ ਦੇ, ਆਹ ਚੁਗੀ ਜਾਂਦੇ ਆ।
ਪਰੇ ਓਏ, ਚਲੋ।
ਉਹ ਦੇਖੋ ਸਿਆਣਾ ਬਣਾ ਬੰਦਾ ਦੇਖ ਰੋੜੇ ਮਾਰਦੇ।
ਗੋਹਾ ਨਾ ਮਾਰਿਓ।
ਕਰਕੇ ਇਸ਼ਨਾਨ ਜੀ, ਗੱਡੀ 'ਚ ਰੱਖਤਾ ਸਮਾਨ, ਹੁਣ ਚੱਲੇ ਆ ਤਖਤ ਸ੍ਰੀ ਸਾਹਿਬ ਜੀ ਦੇ ਦਰਸ਼ਨ ਕਰਨ ਤੇ ਕਰਾਉਂਦੇ ਆ ਤੁਹਾਨੂੰ ਵੀ ਦਰਸ਼ਨ। ਆ ਜਾਓ ਜੀ। ਹਾਂਜੀ, ਆਪਾਂ ਪਹੁੰਚ ਚੁੱਕੇ ਆ ਸਿੱਖਾਂ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ। ਆਓ ਤੁਹਾਨੂੰ ਤਖਤ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਆ। ਇਹ ਸਾਹਿਬ ਹੈ ਤਖਤ ਸਾਹਿਬ ਦੀ ਐਂਟਰੀ ਆ। ਆਓ ਜੀ ਚੱਲਦੇ ਆ, ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਨਾਲ।
ਲਓ ਜੀ, ਉੱਧਰ ਤੁਸੀਂ ਸਰੋਵਰ ਸਾਹਿਬ ਦੇਖ ਸਕਦੇ ਹੋ। ਇਹ ਮੇਨ ਸਰੋਵਰ ਸਾਹਿਬ ਹੈ ਜੀ, ਤਖਤ ਸਾਹਿਬ ਦੇ ਜਮਾਂ ਬੈਕ ਸਾਈਡ ਤੇ। ਜਦੋਂ ਆਪਾਂ ਐਂਟਰੀ ਇਧਰਲੇ ਪਾਸੇ ਦੀ ਕਰਦੇ ਹਾਂ, ਮੇਨ ਰੋਡ ਹੈਗਾ, ਇਹਦੇ ਨਾਲ ਹੀ ਤੁਸੀਂ ਉਧਰੋਂ ਜਦੋਂ ਆਉਂਗੇ, ਖੱਬੇ ਹੱਥ ਸਰੋਵਰ ਸਾਹਿਬ ਆ ਤੇ ਸੱਜੇ ਹੱਥ ਪਾਰਕਿੰਗ ਆ।